ਅੱਜ ਅਸੀਂ ਬੈਠੇ ਹਾਂ ਸੇਹੜੀ ਦੀ ਜੂਹ 'ਚ, ਸੇਹੜੀ ਦੇ ਖੇਤ, ਜਿੱਥੇ ਇੱਕ ਪੰਜਾਬ ਤੇ ਕਨੇਡਾ ਦੇ ਵਨ- ਵਸਨੀਕ ਸਾਡੇ ਪੰਜਾਬੀ ਸਾਹਿਤਕਾਰ ਪਵਿੱਤਰ ਸਿੰਘ ਜੀ ਸੇਹੜੀ, ਇਹਨਾਂ ਨਾਲ ਅਸੀਂ ਮੁਲਾਕਾਤ ਕਰਾਂਗੇ। ਗੱਲਬਾਤ ਕਰਨਗੇ ਅ, ਸਾਡੇ ਬਹੁਤ ਹੀ ਸਤਿਕਾਰਯੋਗ ਸਵਰਨ ਸਿੰਘ ਜੀ ਢੰਗਰਾਲੀ। ਆਓ ਸੁਣਦੇ ਹਾਂ।
ਅੱਜ ਹੁਣ ਮੇਰੇ ਬੰਨੇ ਚੰਨੇ ਦੇ ਅਹ, ਨਾਮਵਰ ਪਰਿਵਾਰ ਪਿੰਡ ਸਹੇੜੀ ਦੇ ਧਾਲੀਵਾਲ ਦੇ ਸਰਦਾਰ ਊਧਮ ਸਿੰਘ ਬੈਠੇ ਹੈ ਤੇ ਇਹਨਾਂ ਦੇ ਜਿਹੜੇ ਭਰਾ ਹੈ, ਛੋਟੇ ਭਰਾ ਹੈ ਜਿਹੜੇ ਸਰਦਾਰ ਪਵਿੱਤਰ ਸਿੰਘ, ਉਹ ਕਨੇਡਾ ਤੋਂ ਆਏ ਹੋਏ ਹੈ। ਤੇ ਕਈ ਵਾਰ ਸਾਡੇ ਰਾਹ ਜਾਂਦੇ ਆਪਸ ਦੇ ਵਿੱਚ ਗੱਲਬਾਤ ਹੋਈ ਵੀ ਕਿਤੇ ਬੈਠ ਕੇ ਆਪਾਂ ਗੱਲਬਾਤ ਕਰਾਂਗੇ।
ਹਾਂਜੀ ਹਾਂ।
ਤੇ ਫਿਰ ਪਵਿੱਤਰ ਸਿੰਘ ਜੀ ਕਹਿੰਦੇ ਵੀ ਆਪਾਂ ਫਿਰ ਖੇਤਾਂ 'ਚ ਬੈਠਣਾ ਹੀ ਆਪਾਂ ਨੂੰ ਫਿਰ ਥੋੜਾ ਜਿਹਾ ਠੀਕ ਲੱਗਦਾ ਹੈ।
ਬਿਲਕੁਲ ਜੀ, ਰੌਲੇ ਗੌਲੇ ਤੋਂ ਸ਼ਾਂਤੀ ਦਾ ਨੇਚਰ ਆ ਜਾਂਦਾ ਨਾ।
ਹਾਂਜੀ ਹਾਂਜੀ। ਤੇ ਅੱਜ ਫਿਰ ਮੈਂ ਵੀ ਆਪਣੇ ਮਿੱਤਰ ਨੂੰ ਸੁਰਿੰਦਰ ਸਿੰਘ ਰਸੂਲਪੁਰ ਨੂੰ ਨਾਲ ਲੈ ਕੇ ਖੇਤਾਂ ਦੇ ਵਿੱਚ ਅਸੀਂ ਆ ਗਏ ਅੱਜ। ਹਾਂ, ਆਪਾਂ ਜਿਹੜੀ ਗੱਲਬਾਤ ਕਰ ਰਹੇ ਹਾਂ, ਮੇਰਾ ਜਿਹੜਾ ਗਰਾਈ ਤੇ ਮੇਰੇ ਬੰਨੇ ਚੰਨੇ ਦਾ ਮੇਰਾ ਮਿੱਤਰ ਪਿਆਰਾ ਹੈ ਸਰਦਾਰ ਪਵਿੱਤਰ ਸਿੰਘ ਧਾਲੀਵਾਲ ਹੈ। ਉਹਨਾਂ ਨੇ ਤਿੰਨ ਤਿੰਨ ਕਿਤਾਬਾਂ ਲਿਖ ਦਿੱਤੀਆਂ। ਮੋਟੇ ਤੌਰ ਤੇ ਤਾਂ ਇੱਥੇ ਆ ਕੇ ਜਦ ਮੈਂ ਵੈਸੇ ਹੀ ਮਿਲਣ ਆਇਆ ਤਾਂ ਵੀ ਬਾਹਰ ਤੇ ਆਏ ਹੋਏ ਆ, ਤੇ ਆ ਕੇ ਪਤਾ ਲੱਗਿਆ ਵੀ ਉਹ ਤਾਂ ਇੱਕ ਲਿਖਾਰੀ, ਚੰਗੇ ਪਾਏਦਾਰ ਲਿਖਾਰੀ, ਉਹਨਾਂ ਨੇ ਤਿੰਨ ਕਿਤਾਬਾਂ ਜਿਹੜੀਆਂ ਲਿਖ ਦਿੱਤੀਆਂ ਆ। ਉਹਨਾਂ ਬਾਰੇ ਗੱਲ ਕਰਦੇ ਆਂ ਵੀ ਇਹ ਬਾਹਰਲੇ ਮੁਲਕ 'ਚ ਰਹਿ ਕੇ ਵੀ ਕਿਵੇਂ ਇਸ ਤਰ੍ਹਾਂ ਦਾ ਸਬੱਬ ਬਣਿਆ, ਆਪਣੀ ਮਾਂ ਬੋਲੀ ਪੰਜਾਬੀ ਦੇ ਨਾਲ ਜੁੜੇ ਰਹੇ ਤੇ ਪੰਜਾਬੀ ਸਾਹਿਤ ਦੀ ਉਹਨਾਂ ਨੇ ਸੇਵਾ ਕਰੀ। ਆ ਜਿਹੜੇ ਮੇਰੇ ਹੱਥ ਦੇ ਵਿੱਚ ਹੈ, ਇਹ ਇਹਨਾਂ ਦੀ ਪਹਿਲੀ ਕਿਤਾਬ ਹੈ, ਸਮੇਂ ਦਾ ਰਾਗ।
ਸਮੇਂ ਦਾ ਰਾਗ।
ਆਪਾਂ ਸਿਰਲੇਖ ਤੇ ਜੇ ਮੈਂ ਤੁਹਾਤੇ ਪੁੱਛਣਾ ਚਾਹਾਂ, ਸਿਰਲੇਖ ਵੀ ਕਿਤਾਬ ਦੀ ਇੱਕ ਨਿਚੋੜ ਹੁੰਦਾ ਹੈ।
ਹਾਂਜੀ। ਬਿਲਕੁਲ ਜੀ।
ਔਰ ਇਹ ਇੱਕ ਤਾਂ ਬਹੁਤ ਸਾਡਾ ਸੱਭਿਆਚਾਰਕ ਤੇ ਸਮਾਜਿਕ ਸੁਨੇਹਾ ਹੈ।
ਹਾਂਜੀ।
ਆਪਾਂ ਜਿਹਨੂੰ ਕਈ ਵਾਰ ਕਹਿੰਦੇ ਨੇ ਸਮੇਂ-ਸਮੇਂ ਦੀ ਗੱਲ।
ਹਾਂਜੀ ਹਾਂਜੀ।
ਸਮੇਂ-ਸਮੇਂ ਦਾ ਰਾਗ ਹੋ ਗਿਆ ਤਾਂ ਨਾ ਜੀ।
ਹਾਂਜੀ, ਇਹ ਸਮੇਂ ਸਮੇਂ ਦਾ ਰਾਗ ਕਹਿ ਲਓ, ਸਮੇਂ ਦਾ ਰਾਗ ਕਹਿ ਲਓ।
ਹਾਂ, ਹੁਣ ਹੁਣ ਤੁਸੀਂ ਸਮੇਂ ਦਾ ਰਾਗ ਬਾਰੇ, ਸਿਰਲੇਖ ਬਾਰੇ ਮਤਲਬ ਕੀ ਭਾਵਨਾ ਜਾਂ ਤੁਸੀਂ ਕਿਤਾਬ ਦਾ ਨਾਂ ਰੱਖਿਆ?
ਜਦੋਂ ਮੈਂ ਇਹ ਮਤਲਬ ਜੋ ਇਹਦੇ ਵਿੱਚ ਲਿਖਿਆ ਹੋਇਆ ਨਾ, ਇਹਦੇ ਵਿੱਚ ਕੋਈ ਇਹ ਨਹੀਂ ਹੈਗਾ, ਜਿੱਦਾਂ ਆਮ ਤੌਰ ਤੇ ਜਿਹੜੇ ਵੀ ਕੋਈ ਕਿਤਾਬ ਛਪਾਉਣੀ ਹੁੰਦੀ ਆ, ਉਹਦੀ ਸਾਲ ਕੁ ਦੀ ਕਮਾਈ ਹੁੰਦੀ ਆ, ਸਾਲ ਕੁ ਤੇ ਬਾਅਦ ਉਹ ਮਤਲਬ ਕਿਤਾਬ ਛਪਾ ਦਿੰਦੇ।
ਹਾਂ ਹਾਂ। ਹੂੰ। ਜੀ ਜੀ।
ਉਹ ਸਮੇਂ-ਸਮੇਂ ਤੇ ਲਿਖੀ ਹੋਈ ਕਵਿਤਾ ਜਿਹੜੀ, ਤਾਂ ਕਰਕੇ ਇਹਨੂੰ ਸਮੇਂ ਦਾ ਰਾਗ ਕਿਹਾ।
ਮੈਂ ਆ ਮੈਂ ਦੇਖ ਵੀ ਰਿਹਾ ਇੱਥੋਂ ਤੁਹਾਡੀ ਜਿਹੜਾ ਕਵਿਤਾਵਾਂ ਦੇ ਸਿਰਲੇਖ ਹੈ, ਉਹ ਵੀ ਇਸ ਤਰ੍ਹਾਂ ਦੀ ਕੋਈ ਬਾਤ ਪਾਉਂਦੇ ਹੈ।
ਹਾਂਜੀ।
ਜਿਵੇਂ ਤੁਸੀਂ ਲਿਖਿਆ ਹੈ ਵੀ ਮੁੱਦਤਾਂ ਹੀ ਬੀਤ ਗਈਆਂ।
ਹਾਂਜੀ।
ਇਹਦੇ 'ਚ ਹੁਣ ਕਿਤੇ ਮੁੱਦਤਾਂ ਬੀਤੀ ਦੀ ਜਿਹੜੀ ਚੀਜ਼ ਹੈ ਅੰਦਰ ਆਈ ਹੋਈ, ਉਹ ਲਿਖਿਆ ਤੁਸੀਂ ਸਮੇਂ ਦੀ ਗੱਲ ਉਹ।
ਬਿਲਕੁਲ।
ਇਹਦੇ ਨਾਲੇ ਤੁਸੀਂ ਐਡਮਿੰਟਨ ਦੀ ਪੱਤਝੜ ਵੀ ਲਿਖਤੀ।
ਬਿਲਕੁਲ।
ਕਿੱਥੇ ਪੱਤਝੜ ਦਾ ਰਾਗ, ਕਿਤੇ ਮੁੱਦਤਾਂ ਬੀਤ ਗਈਆਂ, ਤੇ ਇਹਦੇ ਨਾਲ ਹੀ ਮੈਂ ਅਗਲਾ ਪੜ੍ਹ ਰਿਹਾ ਉਦਾਸ ਦਿਲ ਨੂੰ।
ਹਾਂਜੀ, ਹਾਂ,
ਮਤਲਬ ਜ਼ਿੰਦਗੀ ਦੇ ਸਮੇਂ ਦੇ ਰਾਗ ਜਿਹੜਾ ਆਪਾਂ ਦੇਖੀਏ, ਤੁਸੀਂ ਇਹਦੇ 'ਚ ਆ ਪੀੜ ਵੀ ਲਿਖੀ ਹੈ ਇੱਕ ਕਵਿਤਾ।
ਇਹ ਇਹ ਇਹਦੇ ਚ ਇਹਦੇ ਚ ਤੁਹਾਨੂੰ ਬਹੁਤ ਰੰਗ ਮਿਲਣਗੇ।
ਹਾਂਜੀ, ਆ ਵੀ ਇੱਕ ਤੁਹਾਡਾ ਦੇਖੋ ਹੁਣ ਤੁਸੀਂ ਜਿਹੜੀ ਸਮੇਂ ਸਮੇਂ ਦੀ ਗੱਲ, ਉਹ ਵੀ ਤੁਹਾਨੂੰ ਕਦੇ ਚੇਤੇ ਆਏ ਹੋਣੇ, ਮੈਂ ਵੀ ਅੱਜ ਮਿੱਤਰ ਹੋਣ ਕਰਕੇ ਹੀ ਮਿਲਣ ਆਇਆ।
ਤੇ ਹਾਂ ਹਾਂ ਹਾਂ
ਤੁਸੀਂ ਇੱਕ ਲਿਖਿਆ ਪੁਰਾਣੇ ਮਿੱਤਰਾਂ ਦੇ ਨਾਂ, ਇੱਕ ਆ ਵੀ ਇਹਦੇ 'ਚ ਕਵਿਤਾ ਲਿਖੀ ਹੈ।
ਹਾਂਜੀ, ਇਹ ਬਹੁਤ, ਇਹ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਜਿੱਦਾਂ।
ਠੀਕ ਹੈ
ਕਹਿੰਦਾ ਜਦੋਂ ਮਿਲਦਾ ਕੋਈ ਮਿੱਤਰ ਪੁਰਾਣਾ, ਜਦੋਂ ਜਦੋਂ ਆਪਾਂ ਮਿਲੇ ਹਾਂ, ਹਾਂਜੀ ਹਾਂਜੀ ਬਿਲਕੁਲ ਜੀ।
ਜੀ। ਆਪਾਂ ਮਿਲੇ, ਆਪਾਂ ਵੀ ਪੁਰਾਣਿਆਂ 'ਚ ਆਉਂਦੇ, ਪੁਰਾਣਿਆਂ 'ਚ ਹੈ
ਕਹਿੰਦਾ ਜਦੋਂ ਮਿਲਦਾ ਕੋਈ ਮਿੱਤਰ ਪੁਰਾਣਾ ਤਾਂ ਇਉਂ ਲੱਗਦਾ ਜਿਵੇਂ ਕਹਿ ਰਿਹਾ ਹੋਵੇ, ਤੇਰਾ ਮੇਰਾ ਪਿਆਰ ਤਾਂ ਮੜੀਆਂ ਤਿੱਕਰ ਹੀ ਜਾਣਾ, ਨਵਿਆਂ ਦਾ ਕੀ ਆ,
ਜੀ। ਹਾਂ,
ਅੱਜ ਮਿਲਣਾ ਕੱਲ ਨੂੰ ਵਿਛੜ ਜਾਣਾ,
ਜੋ ਨਵਾਂ ਨੌ ਦਿਨ
ਨਵਾਂ ਨੌ ਦਿਨ ਪੁਰਾਣਾ ਸੌ ਦਿਨ, ਉਹ ਗੱਲ ਹੋ ਜਾਂਦੀ ਹੈ, ਰਾਈਟ।
ਜੀ। ਠੀਕ।
ਇਹ ਇਹੀ ਚੀਜ਼ ਹੈ
ਪਰ ਇਹਦੇ 'ਚ ਇੱਕ ਤੁਸੀਂ ਡਾਲਰ ਲਿਖਿਆ, ਉਹਦੇ 'ਚ ਕੋਈ ਬਾਹਰਲੇ ਮੁਲਕ ਕਿਉਂ ਸਾਡੇ ਪੰਜਾਬੀਆਂ ਨੂੰ ਇੱਧਰ ਦੇ ਨੂੰ ਡਾਲਰ ਬੜੇ ਪਿਆਰੇ ਲੱਗਦੇ ਆ।
ਜਿਹੜੀ ਅਸ ਹਾਂਜੀ, ਜਿਹੜੀ ਡਾਲਰ ਕਵਿਤਾ ਇਹਦੇ ਵਿੱਚ ਖਾਸ ਕਰਕੇ ਇਹ ਆ ਵੀ ਅਸੀਂ ਪੈਸੇ ਦੇ ਜ਼ੋਰ ਨਾਲ ਸਿਆਣੇ ਬਣਦੇ ਹਾਂ। ਜਦੋਂ ਅਸੀਂ ਕਨੇਡਾ ਪਹੁੰਚ ਜਾਂਦੇ ਹਾਂ ਨਾ, ਉੱਥੇ ਡਾਲਰ ਦੀ ਕਮਾਈ ਹੋ ਜਾਂਦੀ, ਸਾਡੇ ਕੋਲ ਚਾਰ ਪੈਸੇ ਹੁੰਦੇ ਆ, ਇੱਧਰ ਵਾਲਿਆਂ ਨੂੰ ਅਸੀਂ ਮੱਤਾਂ ਦੇਣੀਆਂ ਸ਼ੁਰੂ ਕਰ ਦਿੰਦੇ ਫਿਰ, ਆਏ ਨਹੀਂ ਕਰੀਦਾ, ਉਹ ਆਹ ਕਰੀਦਾ, ਤੁਸੀਂ ਆਹ ਫਲਾਣਾ ਬਣ ਜੂਗੇ ਤੇ ਉਹ ਫਿਰ ਮੈਂ ਉਹ ਉਹ ਚੀਜ਼ ਇਹਦੇ ਵਿੱਚ ਲੈ ਕੇ ਲਿਖੀ ਆ ਵੀ ਜੇ ਤਾਂ ਡਾਲਰ ਦੇ ਜ਼ੋਰ ਤੇ ਭਾਈ ਮੱਤਾਂ ਨਾ ਦੇ, ਅਸੀਂ ਆਪ ਸਿਆਣੇ ਆ।
ਹਾਂ ਹਾਂ। ਆ ਆ ਆਪਾਂ ਹੁਣ ਫਿਰ ਦੂਸਰੀ ਧਾਲੀਵਾਲ ਸਾਹਿਬ ਦੂਈ ਕਿਤਾਬ ਫਿਰ ਤੁਸੀਂ,
ਇਹ ਇਹ ਦੂਜੀ ਕਿਤਾਬ ਆ ਮੇਰੀ ਇਰਦ ਗਿਰਦ
ਇਹਦਾ ਨਾਂ ਜੀ ਇਹਨਾਂ ਨੇ ਇਰਦ ਗਿਰਦ ਰੱਖਿਆ,
ਆਲੇ ਦੁਆਲੇ।
ਆਲਾ ਦੁਆਲਾ। ਹੁਣ ਇਹ ਦੱਸਣਗੇ ਵੀ ਇਹ ਆਪਣੇ ਪਿੰਡ ਸੇਹੜੀ ਦੇ ਆਲੇ ਦੁਆਲੇ ਦੀ ਗੱਲ ਕਰੀ, ਜਾਂ ਇਹਨਾਂ ਨੇ ਐਡਮਿੰਟਨ ਕਨੇਡਾ ਦੇ ਆਪਣੇ ਆਲੇ ਦੁਆਲੇ ਦੀ ਗੱਲ ਕਰੀ, ਜਾਂ ਸਿਰਫ ਜਿਹੜੇ ਇਹਨਾਂ ਦਾ ਮਿੱਤਰਾਂ ਤੇ ਰਿਸ਼ਤੇਦਾਰਾਂ ਦਾ ਆਲਾ ਦੁਆਲਾ ਸੀ ਇਰਦ ਗਿਰਦ ਸੀ।
ਹਾਂ,
ਮਤਲਬ ਤੁਸੀਂ ਇਹਦੇ ਚ ਕਿੱਡਾ ਕੁ ਘੇਰਾ ਲੈ ਲਿਆ ਇਰਦ ਗਿਰਦ ਚ?
ਜਿਹੜਾ ਇਰਦ ਗਿਰਦ ਮੈਂ ਜਿੱਥੇ ਜਿੱਥੇ ਵੀ ਘੁੰਮਿਆ, ਜਿਨ੍ਹਾਂ ਲੋਕ ਇਹ ਮੇਰੇ ਇਰਦ ਗਿਰਦ ਜੋ ਵੀ ਵਾਪਰ ਰਿਹਾ ਉਹ ਆ ਮਤਲਬ ਮੇਰੇ ਅੰਦਰ ਸਮਾ ਰਿਹਾ।
ਜੀ। ਹੂੰ ਹਾਂ, ਆ ਮੈਂ ਸਹਿ ਸੁਭਾਅ ਖੋਲ ਲਿਆ ਪੰਨਾ, ਪਰ ਮੈਨੂੰ ਬੜਾ ਇਹ ਅਰਥਪੂਰਨ ਲੱਗਦਾ।
ਹਾਂਜੀ
ਇਹਦੇ ਚ ਇਹਨਾਂ ਨੇ ਪਵਿੱਤਰ ਧਾਲੀਵਾਲ ਦੀ ਕਵਿਤਾ ਦਾ ਇੱਕ ਦਾ ਨਾਂ ਹੈ ਚੁੱਪ,
ਹਾਂਜੀ
ਤੇ ਇਹਦੇ ਚ ਇਸਤਰੀ ਲਿੰਗ ਆ ਗਿਆ।
ਹਾਂਜੀ
ਇਹ ਚ ਲਿਖਿਆ ਕਿੰਨਾ ਕੁ ਚਿਰ ਚੁੱਪ ਹੋਰ ਚੁੱਪ ਰਹਿੰਦੀ, ਚੁੱਪ ਚੁੱਪ ਰਹਿੰਦੀ।
ਹਾਂ ਹਾਂ
ਇਹਦੇ ਚ ਤੁਸੀਂ ਅਨੁਪਰਾਸ ਅਲੰਕਾਰ ਵਰਤ ਲਿਆ ਨਾ ਗੱਲ।
ਬਿਲਕੁਲ। ਜਿਹੜੀ ਚੁੱਪ ਦੇ ਤੁਸੀਂ ਪੁੱਛ ਰਹੇ ਆ, ਮੈਂ ਬੋਲਣਾ ਚਾਹੁੰਦਾ ਕੁਛ ਪਰ ਬੋਲ ਨਹੀਂ ਰਿਹਾ, ਅੰਦਰ ਤਾਂ ਬੋਲਦਾ ਨਾ, ਪਰ ਮੈਂ ਚੁੱਪ ਹਾਂ।
ਹਾਂਜੀ। ਹੂੰ ਹੂੰ ਹਾਂ
ਜਦੋਂ ਮਤਲਬ ਉਹਦੇ ਵਿੱਚ ਮੈਂ ਤੁਹਾਨੂੰ ਕਵਿਤਾ ਦਾ ਉਹ ਦੱਸਦਾ, ਜਿੱਦਾਂ ਕਹਿੰਦਾ, ਕਿੰਨਾ ਕੁ ਚਿਰ ਚੁੱਪ ਹੋਰ ਚੁੱਪ ਰਹਿੰਦੀ, ਕਿੰਨਾ ਕੁ ਚਿਰ ਚੁੱਪ ਹੋਰ ਚੁੱਪ ਰਹਿੰਦੀ, ਆਖਰ ਚੁੱਪ ਚੀਕ ਬਣ ਗਈ।
ਹੂੰ ਹੂੰ
ਜਦੋਂ ਤੁਸੀਂ ਉਹ ਆਪਣੇ ਜਿਹੜੇ ਹਾਵ ਭਾਵ ਉਹਨਾਂ ਨੂੰ ਦਬਾ ਨਹੀਂ ਸਕੇ ਹੈਗੇ, ਫਿਰ ਉਹ ਚੀਕ ਬਣ ਜਾਂਦਾ, ਫਿਰ ਉਹ ਮਤਲਬ ਇੱਕ ਭਰਾਟ ਨਿਕਲਣਾ ਉਹਨੇ ਬਾਹਰ, ਹੈ ਨਾ। ਆਵਾਜ਼ ਪਹੁੰਚਣੀ ਸਮੇਂ ਦੀ ਲੋੜ ਸੀ ਸੁੱਤੀਆਂ ਪਈਆਂ ਜ਼ਮੀਰਾਂ ਤੱਕ,
ਹੂੰ
ਤੁਰਦੀਆਂ ਫਿਰਦੀਆਂ ਲਾਸ਼ਾਂ ਨੂੰ ਜਗਾਉਣ ਲਈ ਚੁੱਪ ਨੂੰ ਚੁੱਪ ਤੋੜ ਗਈ।
ਜੀ ਬੋਲੋ ਜੀ।
ਤੇ ਹਾਂਜੀ, ਉਹ ਕਹਿੰਦਾ ਤੁਰਦੀਆਂ ਫਿਰਦੀਆਂ ਲਾਸ਼ਾਂ ਨੂੰ ਜਗਾਉਣ ਲਈ ਚੁੱਪ ਨੂੰ ਚੁੱਪ ਤੋੜ ਗਈ, ਡਰਦੇ ਲਤਾੜੇ ਲੋਕ ਲੜਨ ਲਈ ਤਿਆਰ ਹੋਏ।
ਜੀ।
ਡਰਦੇ ਲਤਾੜੇ ਹੋਏ ਲੋਕ ਲੜਨ ਲਈ ਤਿਆਰ ਹੋਏ, ਜੜ ਹੋ ਚੁੱਕੀਆਂ ਪਰੰਪਰਾਵਾਂ ਨੂੰ ਤੋੜਨ ਲਈ ਚੁੱਪ ਚੀਕ ਬਣ ਗਈ।
ਤੁਸੀਂ ਇਰਦ ਗਿਰਦ ਹੈ ਜੀ ਕਿਤਾਬ ਦਾ ਨਾਂ।
ਹਾਂ।
ਇਰਦ ਗਿਰਦ ਕੋਈ ਚੁੱਪ ਲੋਕ ਦੇਖੇ ਜਿਨ੍ਹਾਂ ਨੂੰ ਅਨਿਆਂ ਬੇਇਨਸਾਫੀ ਦੇ ਵਿਰੁੱਧ ਬੋਲਣਾ ਚਾਹੀਦਾ ਸੀ, ਉਹ ਬੋਲੇ ਨਹੀਂ, ਉਹਨਾਂ ਦੀ ਫਿਰ ਚੁੱਪ ਮਾੜੀ ਹੈ, ਉਹ ਸਮਾਜ ਲਈ ਚੀਕ ਬਣ ਜਾਂਦੀ ਹੈ।
ਹਾਂ ਹਾਂ ਹਾਂ, ਬਿਲਕੁਲ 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 ਜੀ, ਸਾਨੂੰ ਬੋਲਣਾ ਚਾਹੀਦਾ ਜਿੱਥੇ ਗਲਤ ਹੋ ਰਿਹਾ ਉੱਥੇ।
ਹਾਂ, ਤੇ ਕੁੱਲ ਮਿਲਾ ਕੇ ਇਹਦਾ ਅੰਤਰੀਵ ਭਾਵ ਹੈ ਜਿਹੜਾ ਧਾਲੀਵਾਲ ਸਾਹਿਬ ਦੀ ਕਵਿਤਾ ਹੈ, ਉਹ ਬੋਲ ਸੁਧਰਮੀੜਿਆ ਮੋਨ ਕਤ ਧਾਰੀ ਰਾਮ, ਸੱਚ ਸੁਣਾਏ ਸੀ ਸੱਚ ਕੀ ਬੇਲਾ।
ਹਾਂ ਹਾਂ,
ਜੇ ਤੁਸੀਂ ਪਰਾ 'ਚ ਸੱਚ ਨਹੀਂ ਬੋਲਿਆ, ਘਰ ਜਾ ਕੇ ਬੋਲਣ ਦਾ ਉਹਦਾ ਫਿਰ ਅਰਥ ਨਹੀਂ ਰਹਿੰਦਾ।
ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ। ਕਵਿਤਾ ਦੀ ਸ਼ੁਰੂਆਤ ਹੁੰਦੀ ਹੈ ਨਾ, ਇਹ ਇਹ ਮੇਰੇ ਹਿਸਾਬ ਨਾਲ ਮੁਹੱਬਤ ਤੋਂ ਸ਼ੁਰੂ ਹੁੰਦੀ ਹੈ।
ਹਾਂ ਜੀ।
ਮੇਰੇ ਖਿਆਲ ਸਭ ਤੋਂ ਪਹਿਲੀ ਕਵਿਤਾ ਉਹ ਹੋਊਗੀ ਜਦੋਂ ਮਾਂ ਨੇ ਆਪਣੇ ਬੱਚੇ ਨੂੰ ਲੋਰੀ ਸੁਣਾਈ ਹੋਊ।
ਹਾਂ, ਇੱਕ ਆਪਾਂ ਹੁਣ ਵੈਸੇ ਹੀ ਸਹਿਜ ਸੁਭਾਅ ਬੈਠੇ ਸੀ, ਤੁਸੀਂ ਰੂਹ ਵਾਲੀ ਕੋਈ ਗੱਲ ਸੁਣਾਈ ਤੀ ਚਾਰ ਪੰਕਤੀਆਂ
ਜਾਂ ਉਹ ਕਹਿੰਦਾ ਇੱਕ ਮੁਹੱਬਤ ਆ।
ਜੀ।
ਜਦੋਂ ਇੱਕ ਤਾਂ ਇਹ ਹੈ ਨਾ ਬਈ ਜਦੋਂ ਰੂਹ ਰੂਹ ਨੂੰ ਛੂਹ ਜਾਵੇ, ਰੂਹ ਰੂਹ ਨੂੰ ਛੂਹ ਜਾਵੇ, ਜਿੱਦਾਂ ਹੁਣ ਤੇਰੀ ਮੇਰੀ ਰੂਹ ਆ, ਰਾਈਟ?
ਰੂਹ ਰੂਹ ਨੂੰ ਛੋਹ ਜਾਵੇ। ਹਾਂ
ਹੁਣ ਅਸੀਂ ਸ਼ਕਲਾਂ ਥੋੜਾ ਦੇਖਣੀਆਂ, ਗੱਲ ਤਾਂ ਰੂਹ ਦੀ ਕਰਦੇ ਨਾ।
ਜੀ। ਹਾਂ,
ਕਹਿੰਦਾ ਜਦ ਰੂਹ ਰੂਹ ਨੂੰ ਛੂਹ ਜਾਵੇ, ਤੁਪਕੇ ਤੋਂ ਸਮੁੰਦਰ ਬਣ ਜਾਵੇ,
ਤੁਪਕੇ ਤੋਂ ਸਮੁੰਦਰ ਬਣ ਜਾਵੇ।
ਉਹ ਫੈਲ ਜਾਂਦੀ ਆ, ਰਾਈਟ, ਵੱਡੀ ਹੋ ਜਾਂਦੀ ਹੈ ਜੀ, ਜਿਹੜੀ ਪਿਆਰ ਆ, ਮੁਹੱਬਤ ਆ, ਵੱਡੀ ਹੋ ਜਾਂਦੀ।
ਹਾਂ ਹਾਂਜੀ। ਹੂੰ
ਉਹ ਫਿਰ ਕਹਿੰਦਾ, ਉਹ ਕਹਿੰਦਾ ਦੋ ਤੋਂ ਇੱਕ ਹੋ ਜਾਵੇ, ਇੱਕ ਤੋਂ ਸਿਫਰ ਹੋ ਜਾਵੇ।
ਸਿਫਰ ਹੋ ਜਾਵੇ।
ਜਦੋਂ ਦੋ ਤੋਂ ਇੱਕ ਹੁੰਨੇ ਆ ਅਸੀਂ, ਇੱਕ ਮੱਤ ਹੁੰਨੇ ਆ, ਪਰ ਉਹਦੇ ਉਹਦੇ ਬਾਅਦ ਅਸੀਂ ਸਿਫਰ ਹੋ ਜਾਂਦੇ, ਫਿਰ ਸਾਡੇ ਚ ਤੂੰ ਮੈਂ ਖਤਮ ਹੋ ਜਾਂਦੀ ਹੈ, ਅਸੀਂ ਇੱਕ ਹੋ ਜਾਂਦੇ।
ਹੂੰ ਹੂੰ
ਸੋ ਉੱਥੇ ਕਹਿੰਦਾ ਵੀ ਉਹ ਸਿਫਰ ਹੋ ਜਾਵੇ, ਫਿਰ ਜਿਹੜਾ ਕੋਈ ਮਤਲਬ ਬਾਹਰ ਦਾ ਮਤਲਬ ਵਾਰਤਾਲਾਪ ਤੁਹਾਡੇ ਵਿੱਚ ਨਾ ਹੋਵੇ, ਜਿੱਦਾਂ ਇੱਕ ਹੋ ਜਾਓ, ਇੱਕ ਸੋਚ ਹੋਵੇ। ਤੇ ਦੂਜੀ ਮੈਂ ਇਹੀ ਰੂਹ ਦੀ ਜਿਹੜੀ ਦੂਜੀ ਗੱਲ ਕਰਦਾ ਮੈਂ, ਉਹ ਕਰਦਾ ਕਹਿੰਦਾ, ਮੁਹੱਬਤ ਕਰ, ਰੂਹ ਨੂੰ ਕਰ, ਰੂਹ ਤੋਂ ਕਰ।
ਹੂੰ ਹੂੰ ਹੂੰ
ਮੁਹੱਬਤ ਕਰ, ਰੂਹ ਨੂੰ ਕਰ, ਰੂਹ ਤੋਂ ਕਰ, ਸਰੀਰ ਦੀ ਜੂਨ ਤਾਂ ਇੱਕ ਫੁੱਲ ਵਰਗੀ ਆ, ਅੱਜ ਖਿੜਿਆ ਕੱਲ ਮੁਰਝਾ ਜਾਣਾ।
ਹੂੰ ਹੂੰ ਜੀ। ਪਰ ਇਹਦੇ 'ਚ ਇੱਕ ਮੈਨੂੰ ਆਹ ਕਵਿਤਾ ਬਾਰੇ ਮੈਂ ਜ਼ਰੂਰ ਪੁੱਛਣਾ ਚਾਹੁੰਦਾ ਹਾਂ।
ਹਾਂ ਹਾਂ
ਖਬਰਦਾਰ ਹੈ, ਤੇ ਜੇ ਤੁਸੀਂ ਇਹਦੀਆਂ ਪੰਕਤੀਆਂ ਪਹਿਲੀਆਂ ਪੈਰਾ ਪੜ੍ਹਨਾ, ਤੁਸੀਂ ਪੜ੍ਹ ਕੇ ਸੁਣਾ ਦਿਓ, ਮੈਨੂੰ ਠੀਕ ਰਹੂਗਾ, ਲਹਿਜਾ ਠੀਕ ਹੋ ਜੂ ਤੁਹਾਡਾ।
ਹਾਂ ਹਾਂਜੀ ਹਾਂਜੀ ਹਾਂ।
ਹਾਂਜੀ
ਜਿਹੜੀਆਂ ਆਮ ਤੌਰ ਤੇ ਜਿਹੜਾ ਬਚਪਨ ਹੈ ਨਾ, ਖਾਸ ਕਰਕੇ ਮੈਂ ਇਹ ਕੁੜੀਆਂ ਨੂੰ ਸੰਬੋਧਨ ਹੋ ਕੇ ਲਿਖੀਆਂ, ਆਪਣੇ ਬੱਚਿਆਂ ਨੂੰ।
ਜੀ। ਹਾਂ, ਮੈਂ ਤਾਂ ਹੀ ਇਹਨੂੰ ਦੇਖਿਆ ਮੈਂ ਬੈਠੇ ਬੈਠੇ ਨੂੰ ਉਹਨਾਂ ਨੇ।
ਹਾਂਜੀ, ਜਿਹੜੀਆਂ ਬੱਚੀਆਂ ਇਹ ਨਾ, ਇਹ ਭਰਮ ਜਾਲ 'ਚ ਛੇਤੀ ਫਸ ਜਾਂਦੀਆਂ।
ਜਵਾਨੀ ਜੋ ਬਲਬਲਾ ਹੁੰਦਾ, ਜਜ਼ਬਾ ਹੁੰਦਾ, ਜਿਹੜੀ ਤੁਸੀਂ ਰੂਹ ਦੀ ਗੱਲ ਕਰੀ ਉਹ ਤਾਂ ਸਮਝ ਨਹੀਂ ਹੁੰਦੀ, ਬਸ ਸਿਰਫ ਚਿਹਰੇ ਦੀ ਖਿੱਚ ਹੁੰਦੀ ਹੈ।
ਹਾਂ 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 ਬਸ ਬਸ ਉਹ ਚਿਹਰੇ ਦੀ ਖਿੱਚ ਹੁੰਦੀ ਆ ਕਿ ਇਹਦੇ ਵਿੱਚ ਉਹ ਮਤਲਬ ਚਲੋ ਮੈਂ ਇਹਦਾ ਇੱਕ ਪੈਰਾ ਪੜ੍ਹ ਦਿੰਦਾ।
ਜੀ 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 ਦੱਸ। ਹਾਂਜੀ ਹਾਂ, ਇੱਕ ਪੈਰਾ ਤੁਸੀਂ ਪਹਿਲਾਂ ਹੀ ਮੈਂ ਉੱਥੋਂ ਹੀ ਲੱਗਿਆ ਮੈਨੂੰ ਵੀ ਇਹ ਕੁੜੀਆਂ ਨੂੰ ਸੁਨੇਹਾ ਹੈ।
ਹਾਂ ਹਾਂ, ਜੇ ਕੋਈ ਤੇਰੀ ਮੁਸਕਰਾਹਟ ਦੀ ਤੁਲਨਾ ਫੁੱਲ ਦੇ ਖਿੜਨ ਨਾਲ ਕਰੇ
ਹਾਂਜੀ। ਹਾਂ।
ਤੇ ਗੱਲਾਂ ਨੂੰ ਗੁਲਾਬ ਕਹੇ, ਤਾਂ ਦੋਸਤਾ ਖਬਰਦਾਰ, ਕਿਉਂਕਿ ਇਸ ਤਰ੍ਹਾਂ ਨਹੀਂ ਹੁੰਦਾ ਪਿਆਰ, ਇਸ ਤਰ੍ਹਾਂ ਨਹੀਂ ਹੁੰਦਾ ਪਿਆਰ।
ਹੂੰ ਹੂੰ ਆ ਆ ਤੀਜੀ ਕਿਤਾਬ ਹੈ ਜਿਹੜੀ ਮੈਨੂੰ ਵੀ ਥੋੜ੍ਹੀ ਜਿਹੀ ਉਹ ਲੱਗਦੀ ਚੁੰਡੀ ਵੱਢ ਜੀ, ਕਿਉਂਕਿ ਹੁਣ ਅਸੀਂ ਵੀ ਸਿਆਣੇ ਹੋ ਗਏ, ਇਹ ਵੀ ਸਿਆਣੇ ਹੋ ਗਏ ਆ।
ਹਾਂ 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 ਹਾਂ
ਪਰ ਇਹਦਾ ਲਓ ਜੀ ਆਪਾਂ ਸਿਰਲੇਖ ਦੇਖੋ ਇਹਨਾਂ ਦਾ, ਇਹਦਾ ਨਾਂ ਪਵਿੱਤਰ ਧਾਲੀਵਾਲ ਨੇ ਰੱਖਿਆ ਤੰਦਾਂ ਇਸ਼ਕ ਦੀ।
ਹਾਂ ਇਸ਼ਕ ਦੀਆਂ। ਹਾਂ,
ਤੁਸੀਂ ਹੀ ਦੱਸ ਦਿਓ, ਮੈਂ ਖੋਲ ਕੇ ਵਿੱਚ ਫੇਰ ਨਿਗਾਹ ਮਾਰਦਾ, ਤੁਸੀਂ ਮਤਲਬ ਇਹਦੇ ਚ ਕਿਆ ਪਰੋਇਆ?
ਇਹਦੇ ਚ
ਇਹ ਚਲੋ ਇਹ ਤਾਂ ਹੋਊਗਾ ਵੀ ਦੁਨਿਆਵੀ ਇਸ਼ਕ ਦੀ ਗੱਲ ਹੈ।
ਅ ਹਾਂਜੀ ਅ ਦੁਨਿਆਵੀ ਦੀ ਆ ਇਹਦੇ ਵਿੱਚ ਇਹ, ਕਿਉਂਕਿ ਗੀਤਕਾਰ ਚ ਮੈਂ ਕੋਈ ਇਦਾਂ ਦਾ ਨਹੀਂ।
ਹਾਂ ਹਾਂਜੀ,
ਇਹਦੇ ਚ ਕੁਝ ਹਾਂ ਬਾਅਦ ਚ ਜਿਹੜੇ ਗੀਤ ਲਿਖੇ ਆ, ਕੁਝ ਮਾਂ ਤੇ ਲਿਖਿਆ ਹੋਇਆ ਇੱਕ ਗੀਤ, ਰਾਈਟ, ਜਾਂ
ਹਾਂ ਉਹ ਉਹ ਆ ਆਪਣੀਆਂ ਦੋ ਕਵਿਤਾਵਾਂ ਕਵਿਤਾਵਾਂ ਚ ਇਹ ਗੀਤਕਾਰੀ ਹੈ, ਤੇ ਗੀਤਕਾਰੀ ਇਹੋ ਜਿਹਾ ਹੁਲਾਰਾ ਚਾਹੁੰਦੀ ਹੁੰਦੀ ਹੈ ਨਾ।
ਇਹ ਕਵਿਤਾਵਾਂ ਚ ਇਹ ਤੇ ਇਹ ਟੋਟਲ ਗੀਤਕਾਰੀ ਆ। ਹਾਂਜੀ, ਇਹ ਇਹ ਮੇਰੇ ਲਿਖੇ ਹੋਏ ਵੀ ਬਹੁਤ ਪੁਰਾਣੇ ਆ, ਇਹ ਕੋਈ ਨੱਬੇ ਪਚਾਨਵੇਂ ਦੇ ਗੇੜ ਚ ਲਿਖੇ ਹੋਏ ਆ ਇਹ।
ਹਾਂ ਠੀਕ।
ਜਦੋਂ ਮੈਂ ਯੰਗ ਹੁੰਦਾ ਸੀ, ਮੇਰੇ ਨਾਲ ਨਾ ਸਰਜੀਤ ਬਿੰਦਰਖੀਆ ਪੜ੍ਹਿਆ,
ਹੂੰ ਜਿਹੜਾ ਗਾਉਣੇ ਵਾਲਾ ਸਰਜੀਤ ਬਿੰਦਰਖੀਆ ਤਾਂ
ਗਾਉਣੇ ਵਾਲਾ। ਹਾਂਜੀ, ਉਹ ਪੜ੍ਹਿਆ, ਉਹ ਮੇਰੇ ਕੋਲ ਜਾ ਕੇ ਉੱਥੇ ਰਿਹਾ ਵੀ ਆ ਦੋ ਤਿੰਨ ਵਾਰ ਜਦੋਂ ਵੀ ਕਨੇਡਾ ਗਿਆ ਹਨਾ।
ਜਦੋਂ ਕਨੇਡਾ ਗਿਆ ਹੈ ਨਾ।
ਤੇ ਪਹਿਲਾਂ ਵੀ ਇੱਥੇ ਮੇਰੇ ਨਾਲ ਪੰਜਾਬੀ ਲਿਟਰੇਚਰ ਦੀ ਕਲਾਸ ਉਹ ਲਾਉਂਦਾ ਹੁੰਦਾ ਸੀਗਾ।
ਹਾਂ
ਸੋ ਮੈਨੂੰ ਇੱਕ ਜਾਣੀ ਚਸਕਾ ਜਿਹਾ ਉੱਠਿਆ ਮੈਂ ਗੀਤ ਲਿਖਾਂ।
ਹਾਂਜੀ।
ਉਹਨਾਂ ਦਿਨਾਂ 'ਚ ਜ਼ਿਆਦਾ ਇਹਦੇ ਵਿੱਚ ਗੀਤ ਆ ਜਿਹੜੇ ਉਹ ਨੱਚਣ ਟੱਪਣ ਵਾਲੇ ਆ, ਪਰ ਬਾਕੀ ਉਦਾਸ ਸਾਰੇ ਰੰਗ ਹੈਗੇ ਆ।
ਇਹਦੇ ਚ ਹੈਗੀਆਂ ਜੀ।
ਹਾਂ ਹਾਂ ਹਾਂ
ਮੈਂ ਹੁਣ ਮਾਰ ਨਿਗਾਹ ਮਾਰ ਰਿਹਾ ਤਾਂ ਮੋਟੀ ਜੀ ਗੱਲ, ਜਿਵੇਂ ਆ ਤੇ ਮੇਰੇ ਕੋਲ ਉਰੇ ਆ ਰਿਹਾ ਸੀ ਪਰਦੇਸੀ ਪੁੱਤ ਹੈ, ਇਹਦੇ ਚ ਪਰਦੇਸਾਂ ਦਾ ਦੁੱਖ ਬਿਆਨਿਆ ਹੋਊਗਾ।
ਹਾਂਜੀ, ਇਹ ਇਹਦਾ ਦੁੱਖ ਆ ਜਿਹੜੀ ਮਾਂ ਦਾ ਪੁੱਤ ਕੋਈ ਪਰਦੇਸ ਚਲ ਜਾਂਦਾ, ਉਹਦਾ ਫਿਰ ਮਾਂ ਦਾ ਮਤਲਬ ਪਿੱਛੇ ਉਤਰ ਰਾਈਟ ਕੀ ਹੁੰਦਾ।
ਹਾਂ ਹਾਂ। ਤੇ ਆ ਇੱਕ ਮੈਂ ਦੇਖ ਰਿਹਾ ਸੀ ਵੀ ਇਹ ਇੱਥੇ ਮੈਨੂੰ ਐਂ ਲੱਗਿਆ ਵੀ ਸ਼ਾਇਦ ਪਵਿੱਤਰ ਧਾਲੀਵਾਲ ਕਾਮਰੇਡ ਹੈ, ਚੱਲ ਧਰਨੇ ਵਿੱਚ ਚੱਲੀਏ।
ਇਹ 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 ਹੈਗਾ ਜਦੋਂ ਆ ਪਿੱਛੇ ਲੱਗਿਆ ਨੀ ਆਪਣਾ ਕਿਸਾਨ ਮੋਰਚਾ ਇੱਕੀ ਚ, ਉਹਦੇ ਤੇ ਆ।
ਅੱਛਾ, ਕਿਸਾਨ ਮੋਰਚਾ ਇੱਕੀ ਚ ਦਿੱਲੀ ਵਾਲਾ। ਜੀ ਜੀ।
ਹਾਂ, ਮੈਂ ਪੈਰਾ ਪੜ੍ਹਦਾ ਨਾ ਇੱਕ ਵਾਰ।
ਹਾਂ ਹਾਂ ਹਾਂ।
ਮੱਥੇ ਕਾਲਖ ਨਾ ਲੱਗ ਜਾਵੇ, ਹਿੱਸਾ ਨਾਲ ਭਰਾਵਾਂ ਪਾਵੇ, ਜੱਟ ਦੀ ਫਸਲ ਦੁੱਗਣੀ ਹੁੰਦੀ, ਸੀਰੀ ਨਾਲ ਜੇ ਮੋਢਾ ਲਾਵੇ, ਚੜ੍ਹਦੀ ਸਿੱਖ ਚੜ੍ਹਦੀ ਕਲਾ ਵਿੱਚ ਰਹਿਣਾ, ਕੱਚੀ ਕੰਧ ਵਾਂਗੂ ਢਹਿ ਜੀ ਨਾ, ਚੱਲ ਧਰਨੇ ਵਿੱਚ ਚੱਲੀਏ, ਕਿਤੇ ਪਿੰਡ ਕੱਲਾ ਰਹਿ ਜੀ ਨਾ, ਕਿਤੇ ਕੱਲਾ ਰਹਿ ਜੀ ਨਾ।
ਕਿਤੇ ਪਿੰਡ ਕੱਲਾ। ਇਹਦੇ ਚ ਦੇਖੋ ਜੀ
ਇਹਦੇ ਵਿੱਚ ਆਮ ਲੋਕਾਂ ਨੂੰ ਸੁਨੇਹਾ ਸੀਗਾ ਇੱਕ ਜਾਗਰਤ ਕਰਨ ਵਾਸਤੇ ਵੀ ਭਾਈ ਤੁਸੀਂ ਵੀ ਨਾਲ ਚਲੋ, ਕੋਈ ਮਤਲਬ ਇੱਥੇ ਰਹਿ ਨਾ ਜਾਵੇ ਜਿੱਦਾਂ ਨਾ ਪਿੱਛੇ।
ਸੁਨੇਹਾ ਸੀ ਚਲੋ। ਹਾਂਜੀ।
ਸੋ
ਪਰ ਇਹਦੇ ਚ ਤੁਸੀਂ ਇੱਕ ਹੋਰ ਬਹੁਤ ਵਧੀਆ ਸੁਨੇਹਾ ਦਿੱਤਾ ਹੋਇਆ, ਜਿਹੜੀ ਤੁਸੀਂ ਮਜ਼ਦੂਰਾਂ ਦੀ ਸੀਰੀ ਦੀ ਗੱਲ ਕਰੀ ਹੋਈ।
ਹਾਂ ਹਾਂ ਹਾਂਜੀ ਹਾਂ, ਦੇਖੋ ਇਹ ਸਾਡਾ ਪਾਰਟ ਆ, ਰਾਈਟ?
ਤੇ ਹਾਂ
ਮਤਲਬ ਜੱਟ ਤੇ ਸੀਰੀ ਦੀ ਐਡੀ ਜ਼ਿਆਦਾ ਸਾਂਝ ਆ ਨਾ, ਇਹ ਦੋਹਾਂ ਦਾ ਇੱਕ ਦੂਜੇ ਬਿਨਾਂ ਗੁਜ਼ਾਰਾ ਨਹੀਂ ਹੈਗਾ, ਠੀਕ ਹੈ ਜੀ।
ਹਾਂਜੀ ਗੁਜ਼ਾਰਾ ਨਹੀਂ ਹੈ।
ਸਾਡਾ ਪਿਆਰ ਆ ਭਰਾ, ਮਤਲਬ ਵੀ ਹੁਣ ਤਾਂ ਥੋੜਾ ਜਿਹਾ ਡਿਫਰੈਂਟ ਹੋ ਗਿਆ ਵੀ ਨੌਕਰੀਆਂ ਲੱਗੇ ਕਰਨ, ਪਹਿਲਾਂ ਸਾਡਾ ਹਿੱਸਾ ਪੱਤੀ ਹੁੰਦਾ ਸੀਗਾ, ਹਾਂ ਸਾਂਝੀ ਕਹਿੰਦੇ ਹੁੰਦੇ ਸੀਗੇ, ਰਾਈਟ?
ਹਾਂ ਹੂੰ ਸਾਂਝੀ ਕਹਿੰਦੇ ਹੁੰਦੇ ਤੇ ਹਾਂ, ਉਹਦੀ ਸਾਂਝ ਹੁੰਦੀ ਵੀ ਐਨਵਾਂ ਹਿੱਸਾ ਹੈ।
ਹਾਂ ਹਾਂ।
ਹਾਂ,
ਸੋ ਜਿਹੜੀਆਂ ਉਹ ਉਹ ਸਮਾਂ ਹੈ, ਉਹ ਮਤਲਬ ਕਿਤੇ ਨਾ ਕਿਤੇ ਤਾਂ ਮੈਂ ਜੋ ਜੀਵਿਆ ਉਹੀ ਲਿਖ ਰਿਹਾ ਹੈਂ।
ਉਹੀ ਲਿਖ ਰਿਹਾ। ਮਤਲਬ ਬਾਹਰ ਜਾ ਕੇ ਤੁਹਾਨੂੰ ਇਹ ਖੇਤਾਂ ਵਾਲੇ ਉਰੇ ਸਾਂਝੀ ਸਾਡੇ, ਚਾਹੇ ਉਹ ਫੁੰਮਣ ਸੀ ਸੀ ਚਾਹੇ ਰੁਲਦਾ ਸੀ, ਹੈ ਜੀ, ਉਹ ਤੁਹਾਨੂੰ ਚੇਤੇ ਹੀ ਆ ਉਹ ਤਾਂ ਨਾ ਜ਼ਿਹਨ 'ਚ।
ਹਾਂ ਹਾਂਜੀ ਹਾਂਜੀ, ਉਹ ਮੈਨੂੰ ਸਾਰਿਆਂ ਦਾ ਚੇਤਾ, ਉਹਨਾਂ ਦਾ, ਉਹਨਾਂ ਨਾਲ ਬਿਤਾਏ ਦਿਨ ਉਹ ਸਾਰੇ ਚੇਤੇ ਆ ਜੀ, ਬਿਲਕੁਲ
ਲਓ ਜੀ, ਇਹ ਆਪਾਂ ਨੇ ਪਵਿੱਤਰ ਧਾਲੀਵਾਲ ਜੀ, ਮੇਰੇ ਮਿੱਤਰ, ਮੇਰੇ ਬੰਨੇ ਚੰਨੇ ਤੇ ਮੇਰੇ ਗਰਾਈ, ਤੇ ਅੱਜ ਸਾਹਿਤਕਾਰੀ ਦਾ ਜਿਹੜਾ ਆਪਾਂ ਪਵਿੱਤਰ ਧਾਲੀਵਾਲ ਪਿੰਡ ਸਹੇੜੀ ਤੋਂ ਜਿਹੜੇ ਜਿਹੜੇ ਐਡਮਿੰਟਨ ਦੇ ਵਿੱਚ, ਕਨੇਡਾ ਦੇ ਵਿੱਚ ਪੱਕੇ ਤੌਰ ਤੇ ਸੈੱਟ ਨੇ, ਉਹਨਾਂ ਦੇ ਆਪਾਂ ਨੇ ਅੱਜ ਸਾਹਿਤਕਾਰੀ ਦੇ ਸਫ਼ਰ ਬਾਰੇ ਚੱਲਵੀਂ ਜੀ ਗੱਲ ਕੀਤੀ ਹੈ।
ਬਿਲਕੁਲ ਜੀ, ਬਿਲਕੁਲ, ਹਾਂ
ਆਸ ਕਰਦੇ ਫਿਰ ਆਪਾਂ ਐਵੇਂ ਖੇਤਾਂ 'ਚ ਬੈਠਦੇ ਰਹਾਂਗੇ, ਗੱਲਾਂ ਕਰਦੇ ਰਹਾਂਗੇ।
ਬਿਲਕੁਲ ਜੀ, ਬਿਲਕੁਲ।